ਦਿੱਲੀ ਦੀ ਮੁੱਖ ਮੰਤਰੀ ਜਿਹੜੇ ਬੀਬੀ ਜੀ ਹੈਗੇ ਨੇ ਰੇਖਾ ਗੁਪਤਾ, ਉਹ ਸਰਦਾਰ ਮਨਜਿੰਦਰ ਸਿੰਘ ਸਿਰਸਾ ਹੋਣੀ, ਪੂਰੀ ਜਿਹੜੀ ਟੀਮ ਹੈ ਉਹ ਦਰਬਾਰ ਸਾਹਿਬ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਜੋ ਉਹਨਾਂ ਦਾ ਮੁੱਖ ਜੋ ਉਹਨਾਂ ਨੇ ਗੱਲ ਕਹੀ ਹੈਗੀ ਹੈ ਕਿ 350 ਸਾਲਾ ਜਿਹੜਾ ਸਮਾਗਮ ਸੀਗਾ ਉਸ ਦੀ ਸਫਲਤਾ ਤੇ ਸ਼ੁਕਰਾਨੇ ਦੇ ਕਰਕੇ ਉਹ ਆਏ ਨੇ ਔਰ ਬਕਾਇਦਾ ਜਿਹੜਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾਂ ਦਾ ਮੁੱਦਾ ਚੁੱਕਿਆ ਜਾਂਦਾ ਹੈ ਔਰ ਇਹ ਸਾਰਾ ਮੁੱਦਾ ਜਿਹੜਾ ਦਿੱਲੀ ਸਰਕਾਰ ਦੇ ਹੱਕ ਦੇ ਵਿੱਚ ਹੈਗਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਵੀ ਹੋ ਗਈ ਸੀ ਜਾਂ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਤੇ ਆਲਰੇਡੀ ਸੀਗੀ, ਤਕਰੀਬਨ ਇਸੇ ਤਰੀਕੇ ਦੇ ਨਾਲ 2-2.5 ਸਾਲ ਜਿਹੜਾ ਰਿਹਾ ਹੈਗਾ, ਉਦੋਂ ਵੀ ਜਿਹੜਾ ਹੈ ਫਾਈਲ ਜਿਹੜੀ ਹੈ ਦਿੱਲੀ ਸਰਕਾਰ ਦੇ ਕੋਲ ਪਈ ਹੋਈ ਸੀ। ਮਤਲਬ ਜੇ ਦਿੱਲੀ ਸਰਕਾਰ ਚਾਹੇ, ਕਿਉਂਕਿ ਜਿਹੜਾ ਜੇਲ੍ਹ ਦਾ ਡਿਪਾਰਟਮੈਂਟ ਹੈਗਾ ਉਹ ਉਹਨਾਂ ਦੇ ਹੱਥ ਆਉਂਦਾ ਹੈਗਾ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋ ਸਕਦੀ ਹੈ। ਇਹੀ ਗੱਲ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਸੀ ਕਿ ਕੋਈ ਪਰਸਨਲਾਈਜ਼ ਮੀਟਿੰਗ ਨਹੀਂ ਹੈ ਕਿ ਹੁਣ ਜੇ ਕੋਈ ਬੰਦਾ ਆਉਂਦਾ ਹੈ ਤੇ ਇਹ ਥੋੜੀ ਉਹ ਕਹਿ ਸਕਦੇ ਕਿ ਭਾਈ ਤੂੰ ਜਿਹੜਾ ਹੈਗਾ ਤੇਰੇ ਨਾਲ ਅਸੀਂ ਮੀਟਿੰਗ ਨਹੀਂ ਕਰਨੀ। ਇਹ ਉਦੋਂ ਵੀ ਗੱਲ ਢੁਕਦੀ ਸੀ ਤੇ ਹੁਣ ਵੀ ਢੁਕਦੀ ਹੈਗੀ ਆ। ਉੱਤੇ ਲੰਬਾ ਚੌੜਾ ਜਿਹੜਾ ਹੈਗਾ ਕਿ ਬਹੁਤ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਦਸਤਾਵੇਜ਼ ਜਿਹੜੇ ਨੇ ਪਿਛਲੇ ਦਿਨੀ ਦਿੱਤੇ ਗਏ ਨੇ ਕਿ ਹਿੱਟ ਲਿਸਟ ਬਣਾਈ ਗਈ ਹੈ ਜੀ, ਫਿਰ ਉਸ ਤੋਂ ਬਾਅਦ ਕੈਨੇਡਾ 'ਚ ਜਥੇਬੰਦੀ ਹੈ ਜੀ, ਇਦਾਂ ਦੇ ਬਹੁਤ ਸਾਰੇ ਆਧਾਰ ਜਿਹੜੇ ਇਹ NSA ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਤੀਸਰੀ ਵਾਰ ਵਧਾਈ ਗਈ ਸੀ, ਉਸ ਨੂੰ ਚੈਲੰਜ ਕਰਨ ਦੇ ਉੱਤੇ ਜਿਹੜਾ ਹੈ ਦਿੱਤੇ ਗਏ ਨੇ।
ਦਿੱਲੀ ਦੀ ਮੁੱਖ ਮੰਤਰੀ ਜਿਸ ਵੇਲੇ ਮੁਲਾਕਾਤ ਕਰਦੀ ਹੈ, ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚਦੇ ਨੇ, ਨਾਲ ਕੈਬਨਿਟ ਦੇ ਕਈ ਮੰਤਰੀ ਹੁੰਦੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਜੋ ਜਥੇਦਾਰ ਸਾਹਿਬ ਆਪਣਾ ਪੱਖ ਸਾਹਮਣੇ ਰੱਖਦੇ ਨੇ, ਉਸ ਦੀ ਇਸ ਵੇਲੇ ਗੱਲ ਕਰਨੀ ਬੇਹੱਦ ਜ਼ਰੂਰੀ ਹੈਗੀ ਹੈ। ਕਿੰਨਾ ਕੁ ਵਾਜਬ ਮੰਨਿਆ ਜਾ ਸਕਦਾ ਹੈ ਇਸ ਮਿਲਣੀ ਨੂੰ, ਇਸ ਬੈਠਕ ਨੂੰ, ਇਸ ਗੱਲਬਾਤ ਨੂੰ?
ਬਿਲਕੁਲ, ਜੇ ਆਪਾਂ ਕਹੀਏ ਕਿ ਦਿੱਲੀ ਦੀ ਮੁੱਖ ਮੰਤਰੀ ਜਿਹੜੇ ਬੀਬੀ ਜੀ ਹੈਗੇ ਨੇ ਰੇਖਾ ਗੁਪਤਾ, ਉਹ ਸਰਦਾਰ ਮਨਜਿੰਦਰ ਸਿੰਘ ਸਿਰਸਾ ਹੋਣੀ, ਪੂਰੀ ਜਿਹੜੀ ਟੀਮ ਹੈ ਉਹ ਦਰਬਾਰ ਸਾਹਿਬ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਜੋ ਉਹਨਾਂ ਦਾ ਮੁੱਖ ਜੋ ਉਹਨਾਂ ਨੇ ਗੱਲ ਕਹੀ ਹੈਗੀ ਹੈ ਕਿ 350 ਸਾਲਾ ਜਿਹੜਾ ਸਮਾਗਮ ਸੀਗਾ ਉਸ ਦੀ ਸਫਲਤਾ ਤੇ ਸ਼ੁਕਰਾਨੇ ਦੇ ਕਰਕੇ ਉਹ ਆਏ ਨੇ ਔਰ ਬਕਾਇਦਾ ਉਹਨਾਂ ਦੇ ਸੇਵਾ ਕਰਦਿਆਂ ਦੀਆਂ ਤਸਵੀਰਾਂ ਵੀ ਜਿਹੜੀਆਂ ਆਈਆਂ ਨੇ। ਤੇ ਫਿਰ ਉਸ ਤੋਂ ਬਾਅਦ ਜਿਹੜੀ ਹੈ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਨਾਲ ਵਾਰਤਾਲਾਪ ਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਬਕਾਇਦਾ ਜਿਹੜਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾਂ ਦਾ ਮੁੱਦਾ ਚੁੱਕਿਆ ਜਾਂਦਾ ਹੈ ਔਰ ਇਹ ਸਾਰਾ ਮੁੱਦਾ ਜਿਹੜਾ ਦਿੱਲੀ ਸਰਕਾਰ ਦੇ ਹੱਕ ਦੇ ਵਿੱਚ ਹੈਗਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਵੀ ਹੋ ਗਈ ਸੀ ਜਾਂ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਤੇ ਆਲਰੇਡੀ ਸੀਗੀ, ਤਕਰੀਬਨ ਇਸੇ ਤਰੀਕੇ ਦੇ ਨਾਲ 2-2.5 ਸਾਲ ਜਿਹੜਾ ਰਿਹਾ ਹੈਗਾ, ਉਦੋਂ ਵੀ ਜਿਹੜਾ ਹੈ ਫਾਈਲ ਜਿਹੜੀ ਹੈ ਦਿੱਲੀ ਸਰਕਾਰ ਦੇ ਕੋਲ ਪਈ ਹੋਈ ਸੀ। ਮਤਲਬ ਜੇ ਦਿੱਲੀ ਸਰਕਾਰ ਚਾਹੇ, ਕਿਉਂਕਿ ਜਿਹੜਾ ਜੇਲ੍ਹ ਦਾ ਡਿਪਾਰਟਮੈਂਟ ਹੈਗਾ ਉਹ ਉਹਨਾਂ ਦੇ ਹੱਥ ਆਉਂਦਾ ਹੈਗਾ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋ ਸਕਦੀ ਹੈ। ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਸਟੇਟ ਦੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈਗਾ ਹੈ। ਤੁਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਹੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਮਨਾਓ, ਲੱਖ ਵਾਰੀ ਮਨਾਓ, ਤੁਹਾਡਾ welcome ਹੈਗਾ ਹੈ। ਪਰ ਉਹਨਾਂ ਦੇ ਮੈਸੇਜ ਤੇ ਕੀ ਤੁਸੀਂ ਅੱਜ ਕੋਈ ਕੰਮ ਕਰ ਰਹੇ ਹੋ? ਜੋ ਗੁਰੂ ਸਾਹਿਬ ਦਾ ਮੈਸੇਜ ਤਾਂ ਇਹ ਸੀਗਾ, ਆਪਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਕੇ ਆਏ, ਜੇ ਆਪਾਂ ਸਰਲ ਲਫ਼ਜ਼ਾਂ 'ਚ ਲੈਣਾ ਹੋਵੇ, ਗੁਰੂ ਸਾਹਿਬ ਦੇ ਮੈਸੇਜ ਤੇ ਪੂਰੀ ਸ੍ਰਿਸ਼ਟੀ ਆ ਜਾਂਦੀ ਹੈ, ਪਰ ਜੇ ਅਜੋਕੇ ਸਮੇਂ 'ਚ ਲੈਣਾ ਹੋਵੇ ਕਿ ਗੁਰੂ ਸਾਹਿਬ ਤੇ ਸ਼ਹਾਦਤ ਉਸ ਗੱਲ ਲਈ ਵੀ ਦੇ ਦਿੰਦੇ ਹੈਗੇ ਨੇ ਜਿੱਥੇ ਉਹ ਸਹਿਮਤ ਨਹੀਂ ਹੈਗੇ ਕਿ ਸਾਰਿਆਂ ਨੂੰ ਅਧਿਕਾਰ ਹੋਣ।
ਤੇ ਫਿਰ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਹੀ ਪੈਰੋਕਾਰਾਂ ਨੂੰ ਅੰਦਰ ਰੱਖਣਾ, ਇਹ ਦੇਖੋ ਨਾ, ਇਹ ਫਿਰ ਇਹ ਕਿਹੜੀ ਸੋਚ ਹੈ, ਕਿਹੜਾ ਨਜ਼ਰੀਆ ਹੈ ਕਹਿਣ ਨੂੰ।
ਜੀ।
ਤੇ ਹੁਣ ਤੁਸੀਂ ਦੇਖੋ ਡਬਲ ਇੰਜਨ ਦੀ ਸਰਕਾਰ, ਹੁਣ ਕੀ ਜਿਹੜੇ ਬੰਦੀ ਸਿੰਘ ਨੇ ਜੇ ਪ੍ਰਧਾਨ ਮੰਤਰੀ ਹੁਣੀ ਚਾਹਣ ਤੇ ਕੀ ਰਿਹਾ ਨਹੀਂ ਹੋ ਸਕਦੇ? ਸਾਰਾ ਕੁਝ ਹੋ ਸਕਦਾ ਹੈ। ਜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਮੈਂਬਰ ਆਫ ਪਾਰਲੀਮੈਂਟ ਉਹਨਾਂ ਦੇ ਹੈਗੇ ਨੇ, ਜੇ ਉਹ ਬਾਹਰ ਆ ਸਕਦੇ ਨੇ, ਜਿਨ੍ਹਾਂ ਦਾ ਮਾਲੇਗਾਂਵ ਵਰਗੇ ਵੱਡੇ ਬੰਬ ਧਮਾਕਿਆਂ ਦੇ ਵਿੱਚ ਨਾਮ ਸੀਗਾ, ਉਹਨਾਂ ਨੂੰ ਬਕਾਇਦਾ ਚੋਣ ਲੜਾਈ ਜਾਂਦੀ ਹੈ, ਕੇਸ ਰਫਾ ਦਫਾ ਹੋ ਜਾਂਦੇ ਨੇ, ਤੇ ਫਿਰ ਸਿੱਖ ਬੰਦੀ ਸਿੰਘ ਰਿਹਾ ਕਿਉਂ ਨਹੀਂ ਹੋ ਜਾਂਦੇ ਜਿਹੜੇ ਕਿ 25-25 30-30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਨੇ?
ਬਿਲਕੁਲ
ਇਹ ਜਿਹੜਾ ਮੁੱਦਾ ਹੈ ਉਹਨਾਂ ਦੇ ਵੱਲੋਂ ਬਕਾਇਦਾ ਜਿਹੜਾ ਜਥੇਦਾਰ ਹੋਣਾਂ ਦੇ ਵੱਲੋਂ ਜਿਹੜਾ ਹੈ ਚੁੱਕਿਆ ਗਿਆ ਹੈਗਾ।
ਬਿਲਕੁਲ ਜੀ। ਇੱਥੇ ਇਹ ਵੀ ਵੇਖਣਾ ਪੈਂਦਾ ਹੈ ਕਿ ਜੇਕਰ ਜਥੇਦਾਰ ਸਾਹਿਬ ਨੇ ਦਿੱਲੀ ਦੀ ਮੁੱਖ ਮੰਤਰੀ ਦੇ ਅੱਗੇ ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਕੀਤੀ ਹੈ, ਹੁਣ ਕਹਿਣ ਵਾਲਿਆਂ ਨੇ ਉਹ ਤਾਰਾਂ ਮੁੜ ਤੋਂ ਜੋੜ ਦੇਣੀਆਂ ਨੇ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ ਕਿ ਉਹ ਵੀ ਕਿਹਾ ਕਰਦੇ ਸੀ ਕਿ ਦਿੱਲੀ ਦੇ ਨਾਲ ਸਾਡੇ ਨੇੜਤਾ ਹੈ, ਤਾਂ ਉਹੋ ਜਿਹੀ ਗੱਲਾਂ ਹੁਣ ਜਥੇਦਾਰ ਗੜਗੱਜ ਦੇ ਉੱਤੇ ਆ ਕੇ ਨਹੀਂ ਢੁੱਕਦੀਆਂ।
ਹੂੰ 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 ਇਹ ਤੇ ਉਹੀ ਗੱਲ ਬੰਦੇ ਜਵਾਬ ਦੇਣਗੇ ਨਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਇਹ ਗੱਲ ਹੋ ਚੁੱਕੀ ਹੈ, ਹਰਿਆਣੇ ਦੇ ਮੁੱਖ ਮੰਤਰੀ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ, ਉਹਨਾਂ ਦੇ ਨਾਲ ਵੀ ਤਸਵੀਰਾਂ ਆ ਚੁੱਕੀਆਂ ਨੇ। ਜਿਹੜਾ ਬੰਦਾ ਸਿੱਖਾਂ ਦੀ ਸੁਪਰੀਮ ਸੀਟ ਦੇ ਉੱਤੇ ਬੈਠਾ ਹੈ, ਉੱਥੇ ਸੇਵਾ ਨਿਭਾ ਰਿਹਾ ਹੈ, ਤੇ ਜਦੋਂ ਕੋਈ ਬਾਹਰਲਾ ਸ਼ਖਸ ਆਏਗਾ, ਚਾਹੇ ਉਹ ਗ੍ਰਹਿ ਮੰਤਰੀ ਆਵੇ, ਉਹ ਮੀਟਿੰਗਸ ਹੋਣੀਆਂ ਹੀ ਨੇ।
ਜੀ।
ਇਹੀ ਗੱਲ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਸੀ ਕਿ ਕੋਈ ਪਰਸਨਲਾਈਜ਼ ਮੀਟਿੰਗ ਨਹੀਂ ਹੈ ਕਿ ਹੁਣ ਜੇ ਕੋਈ ਬੰਦਾ ਆਉਂਦਾ ਹੈ ਤੇ ਇਹ ਥੋੜ੍ਹੀ ਉਹ ਕਹਿ ਸਕਦਾ ਕਿ ਭਾਈ ਤੂੰ ਜਿਹੜਾ ਹੈਗਾ ਤੇਰੇ ਨਾਲ ਅਸੀਂ ਮੀਟਿੰਗ ਨਹੀਂ ਕਰਨੀ।
ਬਿਲਕੁਲ
ਇਹ ਉਦੋਂ ਵੀ ਗੱਲ ਢੁੱਕਦੀ ਸੀ ਤੇ ਹੁਣ ਵੀ ਢੁੱਕਦੀ ਹੈਗੀ ਆ। ਤੇ ਇਸ ਦੇ ਨਾਲ ਬਕਾਇਦਾ ਜਿਹੜਾ ਹੈਗਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਵੱਲੋਂ ਵੀਰ ਬਾਲ ਦਿਵਸ ਨੂੰ ਲੈ ਕੇ ਜਿਹੜਾ ਹੈ ਕਿ ਇਸ ਦਾ ਨਾਮ ਬਦਲ ਕੇ ਜਿਹੜਾ ਹੈ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਰੱਖਿਆ ਜਾਵੇ। ਉਹਨਾਂ ਨੇ ਖਾਸ ਕਰਕੇ ਜਿੰਨੇ ਵੀ ਸਿੱਖ ਮੈਂਬਰ ਆਫ ਪਾਰਲੀਮੈਂਟਸ ਹੈਗੇ ਨੇ ਉਹਨਾਂ ਨੂੰ ਚਿੱਠੀਆਂ ਪਾਈਆਂ, ਕਿਉਂਕਿ ਉਹ ਪਾਰਲੀਮੈਂਟ ਦੇ ਵਿੱਚ ਜਾਂ ਉਹ ਸੈਂਟਰ ਤੱਕ ਇੱਕ ਆਵਾਜ਼ ਲੈ ਕੇ ਜਾਣ। ਔਰ ਮਾਲਵਿੰਦਰ ਸਿੰਘ ਕੰਗ ਜਿਹੜੇ ਕਿ ਅਨੰਦਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ, ਬਕਾਇਦਾ ਉਹਨਾਂ ਨੇ ਇਸ ਨੂੰ ਲੈ ਕੇ ਜਿਹੜਾ ਹੈ ਚਿੱਠੀ ਵੀ ਜਿਹੜੀ ਹੈ ਪ੍ਰਧਾਨ ਮੰਤਰੀ ਨੂੰ ਲਿਖੀ ਹੈ, ਔਰ ਬਾਕੀ ਦੇ ਮੈਂਬਰ ਆਫ ਪਾਰਲੀਮੈਂਟਸ ਵੀ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਅੱਗੇ ਜਿਹੜੀ ਲੈ ਕੇ ਜਾ ਰਹੇ ਹੈਗੇ ਨੇ। ਹੁਣ ਰੀਸੈਂਟ ਜਿਹੜੀਆਂ ਖਬਰਾਂ ਆ ਰਹੀਆਂ ਸੀ ਕਿ ਐਨਡੀਏ ਦੇ ਜਿਹੜੇ ਸੰਸਦ ਮੈਂਬਰ ਹੈਗੇ ਨੇ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਹਾ ਗਿਆ, ਉਹ ਆਪਣੇ ਆਪਣੇ ਇਲਾਕਿਆਂ 'ਚ ਕਹਿੰਦੇ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸਮਾਗਮ ਕਰਾਉਣ।
ਜੀ, ਬਿਲਕੁਲ।
ਤੇ ਫਿਰ ਜੇ ਕੌਮ ਉਦੋਂ ਤੋਂ ਮੰਗ ਕਰ ਰਹੀ ਹੈ, ਇਹ ਕੋਈ ਇਹ ਨਹੀਂ ਹੈ ਕਿ ਪਹਿਲੀ ਵਾਰ ਮੰਗ ਕੀਤੀ ਜਾ ਰਹੀ ਹੈ ਕਿ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਤੇ ਕੀਤੀ ਜਾਵੇ ਨਾ। ਹੁਣ ਤੁਸੀਂ ਤੁਹਾਡਾ ਉਹਦੇ ਪਿੱਛੇ ਇੱਕ ਰਾਜਨੀਤਿਕ ਮੋਟਿਵ ਹੈਗਾ ਹੈ ਵੀਰ ਬਾਲ ਦਿਵਸ ਮਨਾਉਣ ਦੇ, ਪਰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਵੀ ਤਾਂ ਹੋਵੇ ਨਾ ਕਿ ਘੱਟੋ ਘੱਟ ਇੱਕ ਗਾਈਡਲਾਈਨਸ ਜਿਹੜੀਆਂ ਨੇ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਬਕਾਇਦਾ ਕਮੇਟੀ ਬਣਾ ਕੇ ਦਿੱਤੀਆਂ ਗਈਆਂ ਸਨ, ਉਹਨਾਂ ਦਾ ਧਿਆਨ ਰੱਖਿਆ ਜਾਵੇ।
ਜੀ,
ਜੇ ਉਹਦਾ ਨਾਮ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਕਿਉਂ ਨਹੀਂ ਰੱਖਿਆ ਜਾ ਸਕਦਾ? ਇਹ ਜਿਹੜੇ ਬਹੁਤ ਸਾਰੇ ਸਵਾਲ ਜਿਹੜੇ ਸਰਫੇਸ ਕਰਦੇ ਨੇ। ਉਹੀ ਗੱਲ ਉੱਥੇ ਆ ਗਈ ਕਿ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈਗਾ ਏ। ਮਤਲਬ ਕਿ ਇਤਿਹਾਸ ਤੁਸੀਂ ਜਿਹੜਾ ਹੈ ਸਿੱਖ ਇਤਿਹਾਸ ਦੇ ਬਾਰੇ ਚਾਨਣਾ ਪਾਓ, ਲੇਕਿਨ ਪਾਓ ਐਨਕਾਂ ਉਹ ਲਗਾ ਕੇ ਜਿਸ ਦੇ ਵਿੱਚ ਸਿੱਖਾਂ ਦੀ ਵੱਖਰੀ ਤੇ ਅੱਡਰੀ ਹੋਂਦ ਹਸਤੀ ਨਾ ਹੋਵੇ। ਮਤਲਬ ਤੁਸੀਂ ਸਾਹਿਬਜ਼ਾਦਿਆਂ ਦਾ ਇਤਿਹਾਸ ਤੇ ਦੱਸੋ, ਪਰ ਉਹਨਾਂ ਨੇ ਕੁਰਬਾਨੀ ਕਿਸ ਲਈ ਕੀਤੀ ਸੀ, ਉਹਨਾਂ ਦੀ ਵੱਖਰੀ ਕੌਮੀਅਤ ਦੀ ਗੱਲ, ਉਹ ਗੱਲਾਂ ਨਾ ਹੋਣ। ਇਹੀ ਗੱਲ ਆ ਨਾ ਫਿਰ ਜਿਹੜੀ ਆਪਾਂ ਉਹ ਹਿਊਮਨ ਰਾਈਟਸ ਡੇ ਵਾਲੀ ਕਰਕੇ ਆਏ ਆ ਕਿ ਇੱਕ ਬੰਨੇ ਤੇ ਜਿਹੜਾ ਸੈਲੀਬ੍ਰੇਟ ਤੇ ਕਰਦੇ ਆ, ਪਰ ਕਰਦੇ ਉਸ ਨਿਗਾਹ ਦੇ ਨਾਲ ਆ। ਪਰ ਇਹਦੇ 'ਚ ਜਿਹੜੀ ਹੈ ਨਾ ਕਿ ਚਲੋ ਗੱਲ ਤੇ ਹੁਣ ਉੱਠਣ ਲੱਗੀ ਹੈ, ਪਰ ਜਿਹੜੇ ਲੋਕ ਹੁਣ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਸਪੋਰਟਰਸ ਹੈਗੇ ਨੇ, ਕੀ ਉਹ ਇਸ ਗੱਲ ਵੱਲ ਧਿਆਨ ਨਹੀਂ ਦਿੰਦੇ? ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਿੱਖ ਲੀਡਰਸ਼ਿਪ ਹੈਗੇ ਨੇ, ਕੀ ਉਹ ਆਪਣੇ ਆਪ ਨੂੰ ਐਜ਼ ਏ ਸਿੱਖ ਮੰਨਦੇ ਹੈਗੇ ਨੇ ਕਿ ਅਸੀਂ ਇੱਕ ਵੱਖਰੀ ਕੌਮ ਦਾ ਹਿੱਸਾ ਹੈਗੇ ਆ, ਜਾਂ ਫਿਰ ਉਹ ਇਹਨਾਂ ਦੀ ਜਿਹੜੀ ਅਸਿਮੀਲੇਸ਼ਨ ਦੀ ਨੀਤੀ ਹੈਗੀ ਉਹਦੇ ਨਾਲ ਸਹਿਮਤ ਹੈਗੇ ਨੇ? ਇਹ ਗੱਲ ਹੁਣ ਉਹਨਾਂ ਨੂੰ ਕਲੀਅਰ ਜਿਹੜੀ ਹੈ ਉਹ ਕਰਨੀ ਬਣਦੀ ਹੈਗੀ।
ਬਿਲਕੁਲ ਜੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਦੀ। ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਬੀਤੀ ਦਿਨਾਂ ਦੇ ਵਿੱਚ ਜੋ ਡੀਸੀ ਦਫ਼ਤਰ ਤੋਂ ਲੈ ਕੇ ਪੰਜਾਬ ਸਰਕਾਰ, ਪੰਜਾਬ ਸਰਕਾਰ ਤੋਂ ਲੈ ਕੇ ਹਾਈ ਕੋਰਟ ਤੱਕ ਜੋ ਕਹਿ ਲਓ ਕਾਨੂੰਨੀ ਦਾਅ ਪੇਚ ਖੇਡੇ ਜਾਂਦੇ ਰਹੇ। ਭਾਈ ਅਮ੍ਰਿਤਪਾਲ ਸਿੰਘ ਦੀ ਤੀਸਰੀ ਵਾਰ ਐਨਐਸਏ ਨੂੰ ਹੁਣ ਇਹ ਚੈਲੰਜ ਕੀਤਾ ਜਾ ਰਿਹਾ ਹੈ। ਐਨਐਸਏ ਨਿਰੰਤਰ ਵੱਧਦੀ ਜਾ ਰਹੀ ਹੈ, ਕੋਈ ਲਗਾਮ ਨਹੀਂ ਹੈਗੀ। ਪੰਜਾਬ ਸਰਕਾਰ ਦੀ ਚਾਰਜਸ਼ੀਟ ਕਿਸੇ ਵੀ ਕੇਸ ਦੇ ਉੱਤੇ ਸਾਹਮਣੇ ਨਹੀਂ ਆਉਂਦੀ। ਕੇਂਦਰ ਆਪਣੇ ਵੱਲੋਂ ਕਿਸੇ ਤਰੀਕੇ ਦਾ ਕੋਈ ਸਖਤ ਕਾਰਵਾਈ ਨਹੀਂ ਕਰ ਰਹੀ। ਕਦ ਤੱਕ ਇਹ ਤਮਾਮ ਚੀਜ਼ਾਂ ਚੱਲਦੀਆਂ ਰਹਿਣਗੀਆਂ? ਲੇਕਿਨ ਆਵਾਜ਼ ਨੂੰ ਦਬਾਇਆ ਜਾ ਰਿਹਾ। ਮੁੜ ਤੋਂ ਉਹੀ ਰੈਫਰੈਂਸ ਇੱਕ ਵਾਰ ਤੁਹਾਡਾ ਆ ਰਿਹਾ ਜੋ ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਕੀਤੀ ਸੀ।
ਬਿਲਕੁਲ, ਗੱਲ ਉਹੀ ਉੱਥੇ ਆ ਜਾਂਦੀ ਹੈਗੀ ਹੈ ਨਾ। ਹੁਣ ਤੀਸਰੀ ਵਾਰ ਜਿਹੜੀ ਐਨਐਸਏ ਨੂੰ ਲੈ ਕੇ ਜਿਹੜੀ ਸੁਣਵਾਈ ਹੈ ਉਹ ਚੱਲ ਰਹੀ ਹੈਗੀ ਹੈ। ਦੋ ਵੱਖਰੇ ਵੱਖਰੇ ਕੇਸ ਜਿਹੜੇ ਨੇ ਇੱਥੇ ਹੈਗੇ ਨੇ। ਇੱਕ ਤਾਂ ਤੁਹਾਨੂੰ ਯਾਦ ਹੋਵੇਗਾ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਕੀਤਾ ਸੀ ਕਿ ਮੂਲ ਸਮੱਗਰੀ ਜਿਹੜੀ ਦਿੱਤੀ ਜਾਵੇ, ਉਹ ਹੈਗਾ ਪਰੋਲ ਵਾਲਾ ਮਸਲਾ, ਕਿ ਜਿਹੜੀ ਪਰੋਲ ਹੈਗੀ ਹੈ ਉਹ ਬਕਾਇਦਾ ਜੇ ਆਪਾਂ ਕਹੀਏ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਦੀ ਉਹ ਚੈਲੰਜ ਕੀਤੀ ਹੈ ਕਿ ਉਹਨਾਂ ਨੂੰ ਪਰੋਲ ਜਿਹੜੀ ਹੈ ਉਹ ਦਿੱਤੀ ਜਾਵੇ। ਪਰੋਲ ਕਿਸ ਲਈ ਦਿੱਤੀ ਜਾਵੇ? ਤਾਂ ਕਿ ਉਹ ਜਿਹੜਾ ਸਰਦ ਰੁੱਤ ਦਾ ਸੈਸ਼ਨ ਚੱਲ ਰਿਹਾ ਹੈਗਾ ਉਸ ਦੇ ਵਿੱਚ ਉਹ ਆਪਣੀ ਹਾਜ਼ਰੀ ਭਰ ਸਕਣ। ਇਹ ਆਪਾਂ ਕਹਿ ਸਕਦੇ ਹਾਂ ਕਿ ਉਦੋਂ ਡੀਸੀ ਨੇ ਜਿਹੜਾ ਹੈ ਬਕਾਇਦਾ ਮਨਾ ਕਰ ਦਿੱਤਾ ਕਿ ਜਿਹੜੀ ਪਰੋਲ ਨਹੀਂ ਦਿੱਤੀ ਜਾਵੇਗੀ। ਤੇ ਦੂਜੇ ਬੰਨੇ ਜਿਹੜਾ ਹੈ ਆਪਾਂ ਇਹ ਦੇਖਿਆ ਕਿ ਉਹਦੇ ਉੱਤੇ ਫਿਰ ਸਰਕਾਰ ਨੇ ਕਿਹਾ ਕਿ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਸਰਕਾਰ ਨੂੰ ਕਿ ਤੁਸੀਂ ਮੂਲ ਸਮੱਗਰੀ ਜਿਹੜੀ ਹੈ ਉਹ ਲੈ ਕੇ ਆਓ। ਉੱਤੇ ਲੰਬਾ ਚੌੜਾ ਜਿਹੜਾ ਹੈਗਾ ਕਿ ਬਹੁਤ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਦਸਤਾਵੇਜ਼ ਜਿਹੜੇ ਨੇ ਪਿਛਲੇ ਦਿਨੀਂ ਦਿੱਤੇ ਗਏ ਨੇ ਕਿ ਹਿੱਟ ਲਿਸਟ ਬਣਾਈ ਗਈ ਹੈ ਜੀ, ਫਿਰ ਉਸ ਤੋਂ ਬਾਅਦ ਕੈਨੇਡਾ 'ਚ ਜਥੇਬੰਦੀ ਹੈ ਜੀ, ਇਦਾਂ ਦੇ ਬਹੁਤ ਸਾਰੇ ਆਧਾਰ ਜਿਹੜੇ ਇਹ ਐਨਐਸਏ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਤੀਸਰੀ ਵਾਰ ਵਧਾਈ ਗਈ ਸੀ ਉਸ ਨੂੰ ਚੈਲੰਜ ਕਰਨ ਦੇ ਉੱਤੇ ਜਿਹੜਾ ਹੈ ਦਿੱਤੇ ਗਏ ਨੇ। ਹੁਣ ਮਸਲਾ ਇਹ ਹੈ ਕਿ ਅਪ੍ਰੈਲ ਦੁਬਾਰਾ ਜਿਹੜੀ ਹੈ 3-4 ਮਹੀਨਿਆਂ ਦੇ ਵਿੱਚ ਆ ਜਾਣੀ ਹੈ। ਅਜੇ ਤੀਸਰੀ ਵਾਲੀ ਜਿਹੜੀ ਐਨਐਸਏ ਹੈ ਉਹ ਚੈਲੰਜ ਹੋਈ ਹੈ, ਤੇ ਫਿਰ ਹੁਣ ਇਹ ਵੀ ਨਹੀਂ ਪਤਾ ਕਿ ਚੌਥੀ ਵਾਰ ਵੀ ਜਿਹੜੀ ਹੈ ਉਹ ਲਗਾ ਦਿੱਤੀ ਜਾਵੇ। ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਵਿਲੱਖਣ ਕੇਸ ਜਿਹੜਾ ਹੈ ਇਹ ਸਾਹਮਣੇ ਜਿਹੜਾ ਆਇਆ ਹੈਗਾ ਹੈ ਔਰ ਲੰਬੇ ਸਮੇਂ ਦੇ ਬਾਅਦ ਜਿਹੜਾ ਹੈ, ਕਿਉਂਕਿ NSA normally ਇੱਕ ਵਾਰ ਹੀ ਲੱਗਦੀ ਹੁੰਦੀ ਹੈ, ਇਹਨਾਂ ਤੇ ਦੋ ਵਾਰ, ਤਿੰਨ ਵਾਰ। ਔਰ ਫਿਰ ਜਿਹੜਾ ਹੈਗਾ ਤੁਸੀਂ ਦੇਖੋ ਕਿ ਸਰਕਾਰਾਂ ਉਹ ਕਾਫੀ ਸਾਰਾ ਲੰਬਾ ਚੌੜਾ ਜਿਹੜਾ ਪੁਲੰਦਾ ਹੈਗਾ ਉਹ ਲੈ ਕੇ ਆ ਜਾਂਦੀਆਂ ਨੇ ਕਿ ਇਹਨਾਂ ਦੀਆਂ ਸਪੀਚਿਸ, ਇਹ ਹਿੱਟ ਲਿਸਟ। ਹੁਣ ਬੰਦਾ ਤੇ ਹੁਣ ਜੇ ਕੋਈ ਜਿਹੜੀ ਜਥੇਬੰਦੀ ਦੀ ਗੱਲ ਕਰਦੇ ਆ, ਉਹ ਜਿਹੜੇ ਇਹਨਾਂ ਦੇ ਵਕੀਲ ਜਿਹੜੇ ਹੈਗੇ, ਕੱਲ੍ਹ ਆਪਾਂ ਉਹਨਾਂ ਨੂੰ ਸੁਣ ਰਹੇ ਸੀ ਤੇ ਉਹ ਕਹਿੰਦੇ ਕਿ ਜਿਹੜੀ ਜਥੇਬੰਦੀ ਕੈਨੇਡਾ 'ਚ ਬਣੀ ਉਹ ਤੇ ਇਹਨਾਂ ਦੇ ਅੰਦਰ ਜਾਣ ਤੋਂ ਬਾਅਦ 'ਚੋਂ ਬਣੀ ਹੈ। ਹੁਣ ਉਹ ਬਣਾਈ ਕਿਸ ਨੇ ਹੈ, ਬਣਾਉਣ ਵਾਲਾ ਕੌਣ ਹੈ? ਫਿਰ ਉਹ ਜਿਹੜੀ ਹਿੱਟ ਲਿਸਟ ਹੈਗੀ ਆ ਉਸ ਦੇ ਵਿੱਚੋਂ ਬਕਾਇਦਾ ਉਦੋਂ ਵੀ ਜਿਹੜਾ ਹੈਗਾ ਦੋ ਤਿੰਨ ਮੈਂਬਰਸ ਜਿਹੜੇ ਸਾਹਮਣੇ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਨਾ, ਅਸੀਂ ਇਸ ਤਰ੍ਹਾਂ ਦਾ ਕੁਝ ਕਿਹਾ ਹੀ ਨਹੀਂ ਹੈਗਾ ਕਿ ਜਿਹੜਾ ਵੀ ਸਾਨੂੰ ਇਹ ਤੋਂ ਖਤਰਾ ਹੈਗਾ ਜਾਂ ਕਿਸ ਤਰ੍ਹਾਂ। ਮਤਲਬ ਜਦੋਂ ਅੰਦਰ ਰੱਖਣਾ ਹੁੰਦਾ ਹੈ ਤੇ ਫਿਰ ਤਰਕੀਬਾਂ ਜਿਹੜੀਆਂ ਨੇ ਉਹ ਘੜ ਲਈਆਂ ਜਾਂਦੀਆਂ ਨੇ, ਫਿਰ ਅਦਾਲਤਾਂ ਸਿਸਟਮ ਉਹਨਾਂ ਨੂੰ ਐਜ਼ ਇੱਕ ਟੂਲ ਦੇ ਵਜੋਂ ਜਿਹੜਾ ਹੈ ਉਹ ਵਰਤਿਆ ਜਾਂਦਾ ਹੈ। ਹੁਣ ਇੱਥੇ ਅਗਲੀ ਤਰੀਕ ਜਿਹੜੀ ਹੈ ਥਰਸਡੇ ਦੀ, ਮੇਰਾ ਖਿਆਲ ਵੀਰਵਾਰ ਦੀ ਜਿਹੜੀ ਪਈ ਹੈਗੀ ਆ, ਦੇਖਦੇ ਹਾਂ ਕੀ ਹੈ। ਉਧਰ ਨੂੰ ਜਿਹੜਾ ਸਰਦ ਰੁੱਤ ਵਾਲਾ ਸੈਸ਼ਨ ਖਤਮ ਹੋ ਜਾਣਾ ਹੈ ਤੇ ਇਹ ਜਿਹੜੀ NSA ਵਾਲੀ ਹੈ ਇਹ ਚੱਲਦੀ ਰਹੇਗੀ। ਹੁਣ ਇਹ ਨੂੰ ਕੀ ਜਵਾਬ ਦਿੰਦੇ ਨੇ, ਕਿਸ ਤਰ੍ਹਾਂ, ਕਿਉਂਕਿ ਜਦੋਂ 3-4 ਹਜ਼ਾਰ ਪੇਜਸ ਦਾ ਇੰਨਾ ਲੰਬਾ ਚੌੜਾ ਪੁਲੰਦਾ ਹੈ ਤੇ ਫਿਰ ਵਕੀਲਾਂ ਨੂੰ ਵੀ ਜਿਹੜਾ ਹੈ ਪ੍ਰੈਪਰੇਸ਼ਨ ਕਰਨ ਦੇ ਲਈ ਸਮਾਂ ਚਾਹੀਦਾ ਹੁੰਦਾ ਹੈ। ਮਤਲਬ ਇਹ ਚੀਜ਼ਾਂ ਬਹੁਤ ਸਾਰੀਆਂ ਜਿਹੜੀਆਂ ਨੇ ਕਾਨੂੰਨ, ਤੁਸੀਂ ਦੇਖੋ ਨਾ, ਉਹੀ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜੇ ਸੰਵਿਧਾਨ ਇਜਾਜ਼ਤ ਦਿੰਦਾ ਹੈ ਕਿ ਇਲੈਕਸ਼ਨ ਲੜ ਲਵੋ, ਇਹ ਕੋਈ ਕੇਸ ਆਪਾਂ ਕਹਿ ਸਕਦੇ ਹਾਂ ਕਿ ਕੋਈ ਸਜ਼ਾ ਵਾਲਾ ਕੇਸ ਨਹੀਂ ਹੈਗਾ, ਇਹ ਸਿਰਫ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਹੈ। ਤੇ ਅਜੇ ਵੀ ਸਰਕਾਰ ਨੂੰ ਜਿਹੜਾ ਇਸ ਤਰੀਕੇ ਦਾ ਜੇ ਲੱਗ ਰਿਹਾ ਹੈਗਾ ਕਿ ਉਹਦੇ ਨਾਲ ਬਹੁਤ ਜ਼ਿਆਦਾ ਖਤਰਾ ਹੈ ਜਾਂ ਕਿਸ ਤਰ੍ਹਾਂ, ਜਾਂ ਇਹਦਾ ਸਾਰੇ ਦਾ ਸਾਰਾ ਆਪਾਂ ਕਹਿ ਸਕਦੇ ਹਾਂ ਕਿ ਸਿਆਸੀ ਕਾਰਨ ਹੀ ਹੈ ਕਿ ਉਹਦੇ ਆਉਣ ਦੇ ਨਾਲ ਫਿਰ ਤੁਸੀਂ ਦੇਖੋ ਨਾ ਕਿ ਬਾਕੀ ਦੀਆਂ ਪਾਰਟੀਆਂ ਦਾ ਜਾਂ ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਮਾਹੌਲ ਕਿਹੋ ਜਿਹਾ ਹੋਏਗਾ, ਜਿਸ ਤਰੀਕੇ ਦੀ ਨੌਜਵਾਨੀ ਨੂੰ ਭਾਈ ਅਮ੍ਰਿਤਪਾਲ ਸਿੰਘ ਅਟਰੈਕਟ ਕਰਦੇ ਹੈਗੇ ਨੇ, ਉਹਨਾਂ ਨੂੰ ਜਿਹੜੀ ਹੈ ਬਹੁਤੀ ਜ਼ਿਆਦਾ ਚਿੰਤਾ ਆਪਾਂ ਕਹਿ ਸਕਦੇ ਹਾਂ ਕਿ ਹੈਗੀ।
ਬਿਲਕੁਲ ਜੀ।